ਮੈਂ ਕਹਿਣਾ ਵੀ ਹੁਣ ਲੋਕ ਇਹਨਾਂ ਦਾ ਪਿਛੋਕੜ ਫਰੋਲਣ ਵੀ ਲੱਗ ਗਏ, ਤੇ ਮੈਂ ਅੱਜ ਪਿਛੋਕੜ ਦੀ ਗੱਲ ਲਾਜ਼ਮੀ ਕਰੂੰ ਬਾਈ ਜੀ, ਇਹਨਾਂ ਦੇ ਪਿਛੋਕੜ ਬਾਰੇ ਲੋਕਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਇਹ ਡੇਰੇ ਦਾ ਮੁੱਢ ਕਿੱਥੋਂ ਵੱਜਦਾ,
ਕਿੱਥੋਂ ਬੱਝਿਆ ਬਿਆਸ ਡੇਰੇ ਦਾ ਮੁੱਢ।
ਸਭ ਤੋਂ ਵੱਡੀ ਗੱਲ ਬਾਈ ਜੀ, ਇਹਨਾਂ ਦਾ ਡੇਰੇ ਉਦੋਂ ਬਾਅਦ ਫਿਰ ਇਹ ਆ ਜਾਂਦੇ, ਇਹਨਾਂ ਨੇ ਬੀਕਾਮ ਕੀਤੀ ਆ, ਬਿਜ਼ਨਸ ਦੀ ਡਿਗਰੀ ਕੀਤੀ ਆ ਤੇ ਬਿਜ਼ਨਸਮੈਨ ਬੰਦੇ ਆ। ਤੇ ਇਸੇ ਕਰਕੇ ਕੀ ਆ, ਹੁਣ ਜਿਵੇਂ ਪਿੱਛੇ ਜੇ ਰਣਵੈਕਸੀ ਦੇ ਵਿੱਚ ਜੋ ਘਪਲੇ ਹੋਏ, ਜੋ ਇਹਨਾਂ ਦੇ ਨਾਲ ਆ ਕੇ ਤਾਰਾਂ ਜੁੜੀਆਂ, ਠੀਕ ਹੈ ਨਾ, ਤਾਂ ਬਾਬਾ ਜੀ ਜਦੋਂ ਉੱਨੀ ਸੌ ਨੱਬੇ ਤੋਂ ਬਾਅਦ ਜਿਵੇਂ ਸਟਾਰਟ ਹੋਏ, ਠੀਕ ਹੈ, ਇਹਨਾਂ ਦੇ ਵਿੱਚੋਂ ਇੱਕ ਸ਼ਾਖਾ ਨਿਕਲ ਕੇ ਸਾਡੀ ਕੀ ਆ ਸਰਸੇ ਵਾਲਾ ਬਣ ਗਿਆ। ਇਹ ਸੇਮ ਦੌਰ ਦੀ ਆ, ਗੁਰਿੰਦਰ ਸਿੰਘ ਢਿੱਲੋਂ ਦੇ ਇਕੱਠੇ ਜੇ ਆ ਕੇ ਮੈਂ ਕਿ ਕੀ ਆ ਗੱਦੀਆਂ ਤੇ ਫਿਰ ਬਿਰਾਜਮਾਨ ਹੋਏ ਆ। ਉਹ ਥੋੜਾ ਜਿਹਾ ਪਹਿਲਾਂ ਐਕਸਪੋਜ਼ ਹੋ ਗਏ ਤੇ ਇਹ ਮੈਂ ਕਿ ਹੁਣ ਐਕਸਪੋਜ਼ ਹੋਣੇ ਸ਼ੁਰੂ ਹੋ ਗਏ। ਸ਼ਰੇਆਮ ਲੋਕਾਂ ਨੂੰ ਪਤਾ ਵੀ ਉੱਥੇ ਇੱਕ ਮਜ਼ਾਰ ਪਹਿਲਾਂ ਕਦੇ ਬਣੀ ਵੀ, ਉਹ ਤੇ ਲੋਕ ਮੱਥਾ ਟੇਕ ਕੇ, ਲੋਕ ਰਮਾਲਾ ਵੀ ਉੱਥੇ ਚੜਾ ਕੇ ਮੁੜ ਜਾਂਦੇ। ਗੁਰੂ ਘਰ ਤਾਂ ਕਹਿੰਦੇ ਵੀ ਵੀਹ ਪਰਸੈਂਟ ਲੋਕ ਵੀ ਅੱਗੇ ਜਾ ਕੇ ਮੱਥਾ ਨਹੀਂ ਟੇਕਦੇ। ਉੱਥੇ ਨਿਸ਼ਾਨ ਸਾਹਿਬ ਵੀ ਜਿਹੜੇ ਲੱਗੇ ਆ, ਉੱਥੇ ਕੀ ਆ ਮੋਰ ਦੇ ਖੰਭ ਲਾਏ ਵੇ ਆ। ਤਾਂ ਉਸੇ ਗੁਰੂ ਘਰ 'ਚ ਜਾ ਕੇ ਬਾਦਲ ਕਾ ਲਾਣਾ ਕਿਵੇਂ ਕਹੀ ਜਾਂਦਾ ਵੀ ਇਹ ਸਹੀ ਹੈ ਜੀ? ਮੈਂ ਤਾਂ ਉੱਥੇ ਭਗਵੰਤ ਮਾਨ ਵੀ ਆਦਾ, ਮੈਂ ਕਿਹਾ ਸਾਰੇ ਜਿਹੜੇ ਇਹਨਾਂ ਦੀ ਪਾਰਟੀ ਉਹ ਵੀ ਸਟੈਂਡ ਲੂਜ਼ ਕਰ ਗਈ, ਠੀਕ ਹੈ ਨਾ, ਇਹ ਵੀ ਜਾ ਕੇ ਉੱਥੇ ਵਿਛ ਗਏ ਕਿਉਂਕਿ ਵੋਟ ਦਾ ਕੇ ਵੋਟ ਤੰਤਰ ਆ। ਮੈਂ ਕਹਿਣਾ ਵੀ ਹੁਣ ਲੋਕ ਇਹਨਾਂ ਦਾ ਪਿਛੋਕੜ ਫਰੋਲਣ ਵੀ ਲੱਗ ਗਏ, ਤੇ ਮੈਂ ਅੱਜ ਪਿਛੋਕੜ ਦੀ ਗੱਲ ਲਾਜ਼ਮੀ ਕਰੂੰ ਬਾਈ ਜੀ, ਇਹਨਾਂ ਦੇ ਪਿਛੋਕੜ ਬਾਰੇ ਲੋਕਾਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਇਹ ਡੇਰੇ ਦਾ ਮੁੱਢ ਕਿੱਥੋਂ ਵੱਜਦਾ,
ਕਿੱਥੋਂ ਬੱਝਿਆ ਬਿਆਸ ਡੇਰੇ ਦਾ ਮੁੱਢ।
ਸਭ ਤੋਂ ਵੱਡੀ ਗੱਲ ਬਾਈ ਜੀ, ਇਹਨਾਂ ਦਾ ਡੇਰੇ ਦਾ ਮੱਕ ਹੈੱਡ ਸੀਗਾ ਜਿਹੜਾ ਸ਼ਿਵ ਦਿਆਲ ਸੀ, ਇੱਕ ਆਗਰੇ ਦੇ ਵਿੱਚ ਬੰਦਾ ਹੋਇਆ। ਉਹ ਮਾੜਾ ਮੋਟਾ ਕਹਿੰਦੇ ਕੀ ਹੈ ਸਿਗਰਟ ਵੀ ਲਾ ਲੈਂਦੇ ਸੀ ਜਾਂ ਹੋਰ ਵੀ ਕਰ ਲੈਂਦੇ ਸੀ। ਉਹ ਮੈਂ ਕਿ ਸ਼ਿਵ ਦਿਆਲ ਕੀ ਕਰਦੇ ਆ, ਉੱਥੇ ਸਾਡੇ ਇੱਕ ਨਾ ਗੁਰੂ ਘਰ ਦੇ ਵਿੱਚ ਦਿਦਾਰ ਸਿੰਘ ਨਾਂ ਦੇ ਮੈਂ ਕਿ ਗੁਰਸਿੱਖ ਸੀਗੇ ਗੁਰੂ ਘਰ ਦੇ ਵਿੱਚ, ਉਹਨਾਂ ਤੋਂ ਮੈਂ ਕਿ ਉਹ ਸਿੱਖ ਮਾ ਕੇ ਸੰਥਿਆ ਲੈਂਦੇ ਆ, ਗੁਰਬਾਣੀ ਬਾਰੇ ਮਾ ਕੇ ਜਾਣਦੇ ਆ। ਉਦੋਂ ਬਾਅਦ ਫਿਰ ਕੀ ਉਹ ਆਪਣਾ ਪ੍ਰਚਾਰ ਸ਼ੁਰੂ ਕਰ ਦਿੰਦੇ ਆ। ਜਿਵੇਂ ਕਿਹਾ ਜਾਂਦਾ ਵੀ ਅੰਗਰੇਜ਼ਾਂ ਨੇ ਕਿਵੇਂ ਸਾਨੂੰ ਢਾਹ ਲਈ, ਉਹਦਾ ਵੀ ਆਪਾਂ ਹਿਸਟਰੀ ਥੋੜ੍ਹੀ ਜਿਹੀ ਅੱਜ ਫਰੋਲਾਂਗੇ ਵੀ ਕਿੱਥੋਂ ਮੈਂ ਕੇ ਸਟਾਰਟ ਹੋਇਆ। ਤਾਂ ਤਾਂ ਹੀ ਕਿਹਾ ਜਾਂਦਾ ਵੀ ਸਾਰੇ ਬਾਬਿਆਂ ਦਾ ਪਿਛੋਕੜ ਜਾ ਕੇ ਕਿਤੇ ਨਾ ਕਿਤੇ ਕੀ ਆ ਫੌਜ ਨਾਲ ਜਾ ਕੇ ਜੁੜ ਜਾਂਦਾ। ਹੁਣ ਜਿਹੜਾ ਇਹਨਾਂ ਦਾ ਬਾਬਿਆਂ ਦਾ ਹੈੱਡ ਆ, ਜਿਵੇਂ ਸ਼ਿਵ ਦਿਆਲ ਆ ਜਿਹੜਾ, ਉਹ ਸ਼ਿਵ ਦਿਆਲ ਨੂੰ ਕੀ ਆ ਸਵਾਮੀ ਕਹਿਣ ਲੱਗ ਗਏ ਸੀ, ਤੇ ਉਹਦੀ ਘਰ ਵਾਲੀ ਦਾ ਨਾਂ ਰਾਧਾ ਸੀ। ਇਸੇ ਕਰਕੇ ਕੀ ਆ ਰਾਧਾ ਸਵਾਮੀ ਵੱਜਦਾ, ਕੋਈ ਅਲੌਕਿਕ ਜਾਂ ਕੋਈ ਬਿਰਤੀ ਵਾਲੇ ਵੱਡੇ ਸ਼ਬਦ ਨਹੀਂ ਹੈਗੇ ਮੈਂ ਕਿ ਕੋਈ ਉਹਦੇ ਨਾਲ ਜੁੜੇ ਵੇ, ਠੀਕ ਹੈ ਨਾ। ਇਹ ਪੈਦਾ ਹੀ ਤਾਂ ਉਹਦੇ ਘਰ ਵਾਲੀ ਦਾ ਨਾਂ ਰਾਧਾ ਸੀ, ਉਹਨੂੰ ਸਵਾਮੀ ਕਹਿੰਦੇ ਸੀ, ਰਾਧਾ ਸਵਾਮੀ ਉੱਥੋਂ ਸ਼ੁਰੂ ਹੋ ਗਿਆ।
ਅੱਛਾ।
ਫਿਰ ਉਹਦਾ ਚੇਲਾ ਹੋਇਆ ਮੈਂ ਕਿ ਜਿਹੜਾ ਆਪਾਂ ਕਹਿੰਦੇ ਵੀ ਜੈਮਲ ਸਿੰਘ, ਜਿਹੜਾ ਅਠਾਰਾਂ ਸੌ ਉਨਾਨਵੇਂ ਤੋਂ ਉੱਨੀ ਸੌ ਤਿੰਨ ਤੱਕ ਇੱਥੇ ਡੇਰਾ ਖੋਲ੍ਹਦਾ ਆਪਦਾ ਆ ਕੇ ਬਿਆਸ, ਇੱਥੇ ਮੈਂ ਕਿ ਰੋਹੀ ਬੀਆਬਾਨ ਹੁੰਦੀ ਸੀ, ਇੱਥੇ ਆ ਕੇ ਬੈਠ ਜਾਂਦਾ ਉੱਥੇ। ਤਾਂ ਉੱਥੇ ਬੈਠ ਕੇ ਮੈਂ ਕਿ ਸ਼ੁਰੂ ਕਰਦਾ, ਜਿਹੜਾ ਹੁਸ਼ਿਆਰਪੁਰ ਏਰੀਏ ਦਾ ਸੀ ਉਹ ਵੀ ਫੌਜੀ ਸੀ। ਉਦੋਂ ਬਾਅਦ ਜੈਮਲ ਸਿੰਘ ਦਾ ਇੱਕ ਚੇਲਾ ਹੋਇਆ, ਉਹਦਾ ਨਾਂ ਸੀ ਸਾਵਣ ਸਿੰਘ। ਉਹ ਸਾਵਣ ਸਿੰਘ ਕਾਫੀ ਲੰਬਾ ਟਾਈਮ ਰਹਿੰਦੇ, ਉਹ ਵੀ ਫੌਜ ਦੇ ਵਿੱਚੋਂ ਸੀਗਾ, ਠੀਕ ਹੈ ਨਾ। ਇਹ ਸਾਰੇ ਫੌਜ ਦੇ ਵਿੱਚ ਮਾ ਕੇ ਰਹੇ ਵੇ ਬੰਦੇ ਸੀ। ਹੁਣ ਅਕਸਰ ਕਿਹਾ ਜਾਂਦਾ ਵੀ ਇਹਨਾਂ ਦੀਆਂ ਡਿਊਟੀਆਂ ਵੀ ਕਹਿੰਦੇ ਜੀ ਕੀ ਆ ਗੁਰੂ ਸਾਹਿਬ ਆ ਕੇ ਕਰ ਜਾਂਦੇ ਸੀ, ਜਿਹੜੇ ਇਹਨਾਂ ਦੇ ਪ੍ਰਸੈਪਸ਼ਨਾਂ ਬਣਾਈਆਂ। ਫਿਰ ਸਾਵਣ ਸਿੰਘ ਤੋਂ ਬਾਅਦ ਜਗਤ ਸਿੰਘ ਆਉਂਦੇ ਆ, ਜਿਹੜੇ ਕੈਮਿਸਟਰੀ ਦੇ ਮਾ ਕੇ ਬਹੁਤ ਮਾ ਕੇ ਪੜ੍ਹੇ ਲਿਖੇ ਲੋਕ ਸੀ। ਹੁਣ ਅਸਲ ਦੇ ਵਿੱਚ ਕੀ ਆ, ਅੱਜ ਦਾ ਸਮਾਜ ਆਪਾਂ ਪੜ੍ਹਿਆ ਲਿਖਿਆ ਕਹੀ ਜਾਂਦੇ ਆ, ਪੜ੍ਹੇ ਲਿਖੇ ਨੂੰ ਠੱਗਣ ਵਾਸਤੇ ਫਿਰ ਇਹ ਵੀ ਪੜ੍ਹੇ ਲਿਖੇ ਚਾਹੀਦੇ ਆ। ਉਹ ਤਿੰਨ ਸਾਲ ਕੀ ਆ ਹੈੱਡ ਕਰਦੇ ਆ ਇਹਨੂੰ, ਉੱਨੀ ਸੌ ਸੰਤਾਲੀ ਤੋਂ ਲੈ ਕੇ ਪੰਜਾਹ ਤੱਕ ਮੇਰੇ ਖਿਆਲ 'ਚ ਉਹ ਹੈੱਡ ਰਹਿੰਦੇ ਆ। ਜਗਤ ਸਿੰਘ ਤੋਂ ਬਾਅਦ ਫਿਰ ਚਰਨ ਸਿੰਘ ਆ ਜਾਂਦੇ ਆ, ਜਿਹੜੇ ਪੂਰੇ ਚਾਲੀ ਸਾਲ ਮਾ ਕੇ ਹੈ ਮਾ ਕੇ ਇਹਨੂੰ ਲੀਡ ਕਰਦੇ ਆ, ਜਿਹੜੇ ਇਹਨਾਂ ਦੇ ਗੁਰੂ ਸੀ ਗੁਰਿੰਦਰ ਸਿੰਘ ਢਿੱਲੋਂ ਤੋਂ ਪਹਿਲਾਂ, ਉਹ ਪੇਸ਼ੇ ਵਜੋਂ ਵਕੀਲ ਸੀ।
ਉਦੋਂ ਬਾਅਦ ਫਿਰ ਇਹ ਆ ਜਾਂਦੇ, ਇਹਨਾਂ ਨੇ ਬੀਕਾਮ ਕੀਤੀ ਆ, ਬਿਜ਼ਨਸ ਦੀ ਡਿਗਰੀ ਕੀਤੀ ਆ ਤੇ ਬਿਜ਼ਨਸਮੈਨ ਬੰਦੇ ਆ। ਤੇ ਇਸੇ ਕਰਕੇ ਕੀ ਆ, ਹੁਣ ਜਿਵੇਂ ਪਿੱਛੇ ਜੇ ਰਣਵੈਕਸੀ ਦੇ ਵਿੱਚ ਜੋ ਘਪਲੇ ਹੋਏ, ਜੋ ਇਹਨਾਂ ਦੇ ਨਾਲ ਆ ਕੇ ਤਾਰਾਂ ਜੁੜੀਆਂ, ਠੀਕ ਹੈ ਨਾ, ਤਾਂ ਬਾਬਾ ਜੀ ਜਦੋਂ ਉੱਨੀ ਸੌ ਨੱਬੇ ਤੋਂ ਬਾਅਦ ਜਿਵੇਂ ਸਟਾਰਟ ਹੋਏ, ਠੀਕ ਹੈ, ਇਹਨਾਂ ਦੇ ਵਿੱਚੋਂ ਇੱਕ ਸ਼ਾਖਾ ਨਿਕਲ ਕੇ ਸਾਡੀ ਕੀ ਆ ਸਰਸੇ ਵਾਲਾ ਬਣ ਗਿਆ। ਹੁਣ ਸਰਸੇ ਵਾਲਾ ਕੀ ਆ, ਸ਼ਾਹ ਸਤਨਾਮ ਜਿਹੜਾ ਕਿਹਾ ਜਾਂਦਾ, ਸ਼ਾਹ ਮਸਤਾਨੇ ਜੀ ਆਏ ਸੀ, ਉਹਨਾਂ ਨੂੰ ਪ੍ਰਚਾਰ ਕਰਨ ਵਾਸਤੇ ਉੱਥੋਂ ਜੈਮਲ ਸਿੰਘ ਹੋਰ ਕੀ ਭੇਜਦੇ ਆ।
ਅੱਛਾ।
ਤਾਂ ਇੱਥੇ ਉਹ ਆਉਂਦੇ ਆ ਉੱਨੀ ਸੌ ਅਠਤਾਲੀ ਦੇ ਵਿੱਚ ਆ ਕੇ ਇੱਥੇ ਡੇਰਾ ਆਪਦਾ ਖੋਲ੍ਹਦੇ ਆ।
ਨਹੀਂ, ਡੇਰਾ ਬਿਆਸ ਚੋਂ ਹੀ ਉਹ ਅਲੱਗ ਹੋਏ ਸੀ?
ਬਿਲਕੁਲ, ਡੇਰਾ ਬਿਆਸ ਦੇ ਵਿੱਚੋਂ ਆ ਕੇ ਕੀ ਆ ਜੈਮਲ ਸਿੰਘ ਦੇ ਚੇਲੇ ਹੋਏ ਆ ਉਹ ਵੀ। ਜੈਮਲ ਸਿੰਘ ਦੇ ਚੇਲੇ ਜਦੋਂ ਇੱਥੇ ਆ ਕੇ ਬੈਠਦੇ ਆ, ਸ਼ਾਹ ਮਸਤਾਨਾ ਜਿਹੜਾ ਹੈਗੇ ਆ ਉਹ ਅਠਾਰਾਂ ਸੌ ਆਪਣਾ ਸੌਰੀ ਉੱਨੀ ਸੌ ਛਿਆਲੀ ਚ ਆਉਂਦੇ ਆ। ਉੱਨੀ ਸੌ ਛਿਆਲੀ ਤੋਂ ਲੈ ਕੇ ਉੱਨੀ ਸੌ ਸੱਠ ਤੱਕ ਕੀ ਆ ਉਹ ਇੱਥੇ ਫਿਰ ਆਪਦੀ ਗੱਦੀ ਲਾ ਲੈਂਦੇ ਆ। ਉਹਨਾਂ ਤੋਂ ਬਾਅਦ ਕੀ ਆ ਮਕੇ ਸੌਰੀ ਸਾਵਣ ਸਿੰਘ ਦੇ ਚੇਲੇ ਹੁੰਦੇ ਆ ਇਹ। ਉਦੋਂ ਬਾਅਦ ਜਿਹੜੇ ਅਗਲੇ ਆਉਂਦੇ ਆ ਸ਼ਾਹ ਮੱਕੇ ਮਸਤਾਨੇ ਤੋਂ ਬਾਅਦ ਸ਼ਾਹ ਸਤਨਾਮ ਜੀ ਆ ਜਾਂਦੇ ਆ, ਉਹ ਫਿਰ ਨੱਬੇ ਤੱਕ ਰਹਿੰਦੇ ਆ। ਫਿਰ ਨੱਬੇ ਤੇ ਆ ਕੇ ਜਿਵੇਂ ਕੀ ਆ ਦੱਸਿਆ ਜਾਂਦਾ ਸੰਤ ਰਾਮ ਰਹੀਮ ਜਿਹੜਾ ਮੱਕੇ ਇਹਨਾਂ ਦੇ ਹੈਗਾ, ਉਹ ਫਿਰ ਕੀ ਕਰਦੇ ਆ, ਇੱਕ ਉਸ ਟਾਈਮ ਖੜਕੂ ਸਿੰਘ ਦੇ ਜ਼ੋਰ ਦੇ ਨਾਲ ਕਹਿੰਦੇ ਆ ਕੇ ਗੱਦੀ ਨਸ਼ੀਨ ਹੁੰਦੇ ਆ ਤੇ ਗੱਦੀ ਗ੍ਰਹਿਣ ਕਰਕੇ ਫਿਰ ਜੋ ਉਹਨਾਂ ਨੇ ਫਿਰ ਪਰੰਪਰਾ ਚਲਾਈ, ਇਹ ਸੇਮ ਦੌਰ ਦੀ ਆ, ਗੁਰਿੰਦਰ ਸਿੰਘ ਢਿੱਲੋਂ ਤੇ ਇਕੱਠੇ ਜੇ ਆ ਕੇ ਮੈਂ ਕੇ ਕੀ ਆ ਗੱਦੀਆਂ ਤੇ ਫਿਰ ਬਿਰਾਜਮਾਨ ਹੋਏ ਆ। ਉਹ ਥੋੜਾ ਜਿਹਾ ਪਹਿਲਾਂ ਐਕਸਪੋਜ਼ ਹੋ ਗਏ ਤੇ ਇਹ ਮੈਂ ਕਿ ਹੁਣ ਐਕਸਪੋਜ਼ ਹੋਣੇ ਸ਼ੁਰੂ ਹੋ ਗਏ। ਪਰ ਮੈਂ ਇੱਕ ਦੱਸਦਾ ਵੀ ਬਾਦਲਾਂ ਦੀ ਯਾਰੀ ਜਿਹੜੀ ਆ, ਪਹਿਲਾਂ ਬਾਦਲਾਂ ਨੂੰ ਡੇਰੇ ਨੂੰ ਡੋਬ ਪਿਆ, ਠੀਕ ਹੈ, ਤੇ ਹੁਣ ਮੈਨੂੰ ਲੱਗਦਾ ਵੀ ਜਿਹੜੇ ਬਾਦਲ ਕੇ ਆ ਇਹ ਕੀ ਆ ਡੇਰੇ ਨੂੰ ਡੋਬਣਗੇ। ਅਸਲ ਦੇ ਵਿੱਚ ਇਹਨਾਂ ਦਾ ਸਾਂਝਾ ਕੀ ਆ, ਸਾਨੂੰ ਮੈਂ ਉਹਦੇ 'ਚ ਵੀ ਗੱਲ ਕੀਤੀ ਸੀ ਬਈ ਇਹਨਾਂ ਦੇ ਜਿਹੜੇ ਪੈਰ ਲਾਉਣ ਵਾਲੇ ਆ ਉਹ ਬਾਦਲ ਕਾ ਲਾਣੇ ਆ। ਹੁਣ ਬਾਦਲ
ਮਤਲਬ ਡੇਰਿਆਂ ਨੂੰ ਜਮਾਉਣ ਵਾਲਾ ਬਾਦਲ ਬਾਦਲ ਕੇ ਹੈ।
ਬਿਲਕੁਲ ਬਾਈ, ਮੈਂ ਕਹਿੰਦਾ ਤੁਸੀਂ ਉਸ ਦੌਰ ਦੇ ਵਿੱਚ ਦੇਖੋਗੇ, ਸਭ ਤੋਂ ਵੱਡੀ ਗੱਲ ਦੇਖੋ ਪੰਜਾਬ ਦੇ ਵਿੱਚ ਕੀ ਆ, ਸਿੱਖਾਂ ਦੇ ਵਿੱਚ ਅਕਸਰ ਕੀ ਆ ਬੜਾ ਰੌਲੇ ਰੱਪੇ ਪੈਂਦੇ ਰਹਿੰਦੇ ਵੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਇੱਕ ਆ ਗਿਆ ਜੀ, ਇਹਦੇ ਵਾਸਤੇ ਇਸ ਡਿਸਪਿਊਟ ਨੂੰ ਖਤਮ ਕਰਨ ਦੇ ਮਾਰੇ ਨਾਨਕਸ਼ਾਹੀ ਕੈਲੰਡਰ ਵਿਦਵਾਨ ਲੋਕਾਂ ਨੇ ਬਣਾਇਆ। ਐਸਜੀਪੀਸੀ ਉਹਨੂੰ ਐਕਸੈਪਟ ਵੀ ਕਰ ਲੈਂਦੀ ਆ, ਪਰ ਫਿਰ ਉਦੋਂ ਕੀ ਆ ਜਿਹੜੇ ਡੇਰੇ ਵਾਲੇ ਸਾਧ ਹੁੰਦੇ ਆ ਇਹ ਰੌਲਾ ਪਾਉਂਦੇ ਆ। ਰੌਲਾ ਕਿਉਂ ਪਾਉਂਦੇ ਆ? ਇਹਨਾਂ ਦੀ ਦਸਵੀਂ ਹੁੰਦੀ ਆ, ਜਿਹੜੇ ਇਹਨਾਂ ਦੇ ਮੈਂ ਕਿਹਾ ਤਿੱਥਾਂ ਹੁੰਦੀਆਂ, ਜਿਹੜੇ ਤਿੱਥਾਂ ਦੇ ਮੇਲੇ ਲੱਗਦੇ ਆ, ਠੀਕ ਹੈ ਨਾ, ਉਹ ਮੇਲਿਆਂ ਤੇ ਫਿਰ ਜਿਹੜਾ ਸਿਸਟਮ ਚਲਾਉਣਾ ਹੁੰਦਾ ਉਹ ਨਹੀਂ ਚੱਲਦਾ ਸੀ। ਫਿਰ ਨਾਨਕਸ਼ਾਹੀ ਸਿਲੰਡਰ ਮੈਂ ਕਿਹਾ ਸੌਰੀ ਕੈਲੰਡਰ ਖਤਮ ਕਰਾਉਣ ਵਾਲੇ ਇਹ ਲੋਕ ਨੇ। ਉਹ ਨਾਨਕਸ਼ਾਹੀ ਕੈਲੰਡਰ ਰੱਦ ਕੌਣ ਕਰਦੇ ਆ? ਬਾਦਲ ਕੇ ਕਰਦੇ ਆ, ਤਾਂ ਕਿ ਕੀ ਆ ਡੇਰਿਆਂ ਦੀਆਂ ਮੱਸਿਆਵਾਂ ਵੀ ਭਰਨ। ਹੁਣ ਰੌਲਾ ਬਈ ਸਾਨੂੰ ਨਾ ਮਾਨਸਿਕਤਾ, ਮੈਂ ਕਹਾਂ ਮੈਂ ਸਾਈਕੋਲੋਜੀ ਬਹੁਤ ਡੀਪਲੀ ਮੈਂ ਕੇ ਪੜ੍ਹਦਾ, ਮੈਨੂੰ ਸ਼ੌਂਕ ਆ। ਹੁਣ ਕਈ ਵਾਰੀ ਆਪਾਂ ਕਹਿ ਦਿੰਦੇ ਆ, ਦੇਖੋ ਅਸੀਂ ਕਹਿ ਦਿੰਦੇ ਆ ਵੀ ਡੇਰਿਆਂ ਦੇ ਵਿੱਚ ਜੀ ਬੁੜੀਆਂ ਬਹੁਤ ਜੁੜੀਆਂ ਨੇ, ਬੁੜੀਆਂ ਵੱਧ ਜਾਂਦੀਆਂ ਨੇ। ਹੁਣ ਬੁੜੀਆਂ ਜਾਣ ਦਾ ਕੰਮ ਵੀ ਕੀ ਆ, ਸਾਰਾ ਜਿਹੜਾ ਸਾਡਾ ਸਮਾਜ ਦੇ ਵਿੱਚੋਂ ਜਿੱਥੋਂ ਜਿੱਥੋਂ ਗੁਜ਼ਰੇ, ਹੁਣ ਇਹਨਾਂ ਡੇਰਿਆਂ ਨਾਲ ਵੀ ਮੈਂ ਕਿ ਲੇਡੀਜ਼ ਵੱਧ ਜੁੜੀਆਂ ਵੀਆਂ ਨੇ। ਮੈਂ ਦੇਖਿਆ ਵੀ ਸਾਡੇ ਏਰੀਏ ਦੇ ਵਿੱਚੋਂ ਵੀ ਜਿਹੜੀ ਸ਼ਰਧਾ ਭਾਵਨਾ ਹੈਗੀ ਆ, ਅੱਜ ਵੀ ਲੋਕ ਕੀ ਅੱਜ ਡੇਰੇ 'ਚ ਜਾਂਦੇ ਆ ਸਰਸੇ ਵਾਲੇ 'ਚ, ਸਭ ਤੋਂ ਵੱਧ ਔਰਤਾਂ ਜੁੜੀਆਂ ਨੇ। ਔਰਤਾਂ ਕਿਉਂ ਜੁੜਦੀਆਂ ਨੇ? ਮਸਲਾ ਇਹ ਆ ਵੀ ਔਰਤਾਂ ਨੂੰ ਕੀ ਆ ਗੁਲਾਮ ਰੱਖਿਆ ਗਿਆ। ਜਦੋਂ ਗੁਲਾਮ ਬੰਦੇ ਨੂੰ ਕੀ ਆ ਸਿਰਫ ਦੋ ਮੌਕਿਆਂ ਤੇ ਉਹਨੂੰ ਨਿਕਲਣ ਦਾ ਮੌਕਾ ਮਿਲਦਾ, ਜਾਂ ਮੱਸਿਆ ਤੇ ਵਿਚਾਰੀਆਂ ਨਹਾਉਣ ਜਾਂਦੀਆਂ ਨੇ, ਜਾਂ ਫਿਰ ਜਿੱਥੇ ਦਸਵੀਂ ਮਾ ਕੇ ਉਹ ਭਰਦੀ ਆ, ਉਹ ਧਾਰਮਿਕ ਬਿਰਤੀ ਕਰਕੇ ਘਰ ਦੇ ਵੀ ਰੋਕਦੇ ਨਹੀਂ ਉਹਨਾਂ ਦੀ।
ਮਤਲਬ ਔਰਤਾਂ ਨੂੰ ਬਾਹਰ ਅੰਦਰ ਜਾਣ ਦੀ ਆਜ਼ਾਦੀ ਸਿਰਫ ਧਰਮ ਦੇ ਨਾਂ ਤੇ ਡੇਰਿਆਂ 'ਚ ਮਿਲ
ਧਰਮ ਦੇ ਨਾਂ ਤੇ ਮਿਲਦੀ ਆ, ਡੇਰਿਆਂ 'ਚ ਮਿਲਦੀ ਆ। ਉਹ ਜਦੋਂ ਉੱਥੇ ਚਲੇ ਜਾਂਦੀਆਂ ਨੇ ਫਿਰ ਉਹਨਾਂ ਮਗਰ ਫਿਰ ਬੰਦੇ ਵੀ ਆ ਜਾਂਦੇ ਆ। ਜਿਹੜਾ ਇਹ ਸਿਸਟਮ ਆ ਕੇ ਨੈਕਸਸ ਬਾਬਿਆਂ ਦਾ ਚੱਲਦਾ, ਫਿਰ ਬਾਬੇ ਕੀ ਕਰਦੇ ਆ, ਬਾਬੇ ਧਾਗੇ ਤਵੀਤ ਵੀ ਦਿੰਦੇ ਆ। ਹੁਣ ਤੁਸੀਂ ਇਹ ਦੇਖੋ ਵੀ ਬਾਬੇ ਜਿਹੜੇ ਹੁੰਦੇ ਆ ਇਹ ਟੂਣਾ ਜਿਹੜਾ ਸੱਪਾਂ ਦਾ ਕਰਨਗੇ ਜਾਂ ਮੁੰਡੇ ਬਖਸ਼ਦੇ ਆ। ਕਦੇ ਸਪਰੇਅ ਵਾਲੇ ਦਾ ਮਾ ਕੇ ਕਦੇ ਬਾਬਾ ਕਦੇ ਟੂਣਾ ਕਰਦਾ ਦੇਖਿਆ?
ਹੁਣ ਮਸਲਾ ਤੇ ਇਹ ਹੈ ਵੀ ਸੱਪ ਦੇ ਡੱਸੇ 'ਚ ਪਤਾ ਵੀ ਆਪਾਂ ਨੂੰ ਕੀ ਆ, ਦੋ ਪਰਸੈਂਟ ਸੱਪ ਜ਼ਹਿਰੀਲੇ ਹੁੰਦੇ ਆ, ਅਠਾਨਵੇਂ ਪਰਸੈਂਟ ਨੇ ਤਾਂ ਬਚ ਹੀ ਜਾਣਾ। ਤੇ ਮੈਂ ਕਹਿਣਾ ਪੰਜਾਹ ਪਰਸੈਂਟ ਵੀ ਬਾਬਾ ਰਿਜ਼ਲਟ ਦੇ ਦੇ, ਮੁੰਡਿਆਂ ਦਾ ਪੰਜਾਹ ਪਰਸੈਂਟ ਰਿਜ਼ਲਟ ਆ। ਜਿਹਦੇ ਮਾ ਕੇ ਕੁੜੀ ਹੋ ਜਾਂਦੀ ਆ, ਕਹਿੰਦਾ ਤੇ ਸ਼ਰਧਾ ਤੁਹਾਡੀ ਸੱਚੀ ਨਹੀਂ ਸੀ, ਉਹ ਸ਼ਰਧਾ ਤੇ ਸਵਾਲ ਹੋ ਜਾਂਦਾ। ਮੈਂ ਤਾਂ ਹੀ ਕਹਿਣਾ ਹੁੰਦਾ ਵੀ ਜਿਹੜਾ ਇਹ ਨਾ ਸ਼ਬਦ ਬਣਾਇਆ ਮੈਂ ਕਿ ਸ਼ਰਧਾਲੂ, ਇਹ ਬੜਾ ਇੱਕ ਵਧੀਆ ਬੰਦੇ ਨੇ ਵਧੀਆ ਮੈਂ ਐਕਸਪਲੇਨ ਕੀਤਾ। ਇਹ ਕਹਿੰਦਾ ਸ਼ਰਧਾਲੂ ਬਣਿਆ ਸ਼ਰਧਾ ਪਲੱਸ ਉੱਲੂ। ਜਦੋਂ ਸ਼ਰਧਾ ਤੇ ਉੱਲੂ ਰਲ ਜਾਂਦੇ ਆ ਨਾ, ਉੱਲੂ ਜਿਹੜਾ ਕੀ ਆ ਬੇਵਕੂਫ ਮੰਨਿਆ ਜਾਂਦਾ ਆਪਣਾ, ਉਹ ਜਦੋਂ ਰਲ ਜਾਂਦੇ ਆ ਫਿਰ ਸ਼ਰਧਾਲੂ ਬਣ ਜਾਂਦੇ ਆ ਇਹ। ਤੇ ਸ਼ਰਧਾਲੂ ਬਣ ਕੇ ਫਿਰ ਡੇਰਿਆਂ ਦੇ ਮਗਰ ਜੋ ਲੱਗਿਆ ਤਾਂ ਇਹਨਾਂ ਨਾਲੋਂ ਤੋੜਨ ਵਾਸਤੇ ਮੈਂ ਤਾਂ ਹਰ ਇੱਕ ਪੰਜਾਬ ਦੇ ਬਾਸ਼ਿੰਦੇ ਨੂੰ, ਤੁਹਾਡੇ ਵਰਗੇ ਭਰਾ ਜਿਹੜੇ ਕੀ ਆ ਬੋਲਦੇ ਆ, ਤੁਸੀਂ ਵੀ ਇਹਨਾਂ ਵਿਸ਼ਿਆਂ ਤੇ ਬੋਲਦੇ ਹੋ, ਇਹਨਾਂ ਵਿਸ਼ਿਆਂ ਤੇ ਜਿਹੜੇ ਬੰਦੇ ਗੱਲ ਕਰਦੇ ਆ ਉਹਨਾਂ ਦੇ ਤਰਕ ਦਾ ਜਾਂ ਤਾਂ ਦਲੀਲ ਨਾਲ ਜਵਾਬ ਦੇ ਦੇਣ। ਮੈਂ ਕਹਿੰਦਾ ਇਹਨਾਂ ਦੇ ਬਾਬੇ ਜਿਹੜੇ ਹੈਗੇ ਆ ਉਹ ਬੈਠ ਕੇ ਜਵਾਬ ਦੇ ਦੇਣ ਜਿਹੜੀਆਂ ਗੱਲਾਂ ਤੇ ਕਰਦੇ ਆ। ਮੈਂ ਕਹਿੰਦਾ ਗੁਰਬਾਣੀ ਦੇ ਵਿੱਚੋਂ, ਮੈਂ ਗੁਰਬਾਣੀ ਦਾ ਕੋਈ ਮਾ ਕੇ ਜ਼ਿਆਦਾ ਜਾਣਕਾਰ ਨਹੀਂ, ਪਰ ਜਿੰਨੀ ਕਿ ਮੈਨੂੰ ਗੁਰਬਾਣੀ ਦੀ ਸਮਝ ਆ ਮੈਂ ਗੁਰਬਾਣੀ ਦੇ ਹਿਸਾਬ ਨਾਲ ਕੋਟ ਕਰਕੇ ਗੱਲ ਕਰੂੰਗਾ। ਇਹ ਆਪਦੇ ਮਾ ਕੇ ਬਾਬੇ ਦੇ ਕੋਈ ਸ਼ਬਦ ਕੱਢ ਲੈਣ, ਕਿਉਂਕਿ ਬਾਬੇ ਕੋਲ ਸ਼ਬਦ ਤਾਂ ਉਹੀ ਗੁਰਬਾਣੀ ਵਾਲੀ ਨਹੀਂ ਅਸਲ ਦੇ ਵਿੱਚ। ਪਰ ਮੈਂ ਕਹਿੰਦਾ ਵੀ ਯਾਰ ਸਾਡੀ ਗੁਰਬਾਣੀ ਠੀਕ ਨਾ ਦੇਹਧਾਰੀ ਨੂੰ ਤਾਂ ਮਾਨਤਾ ਦਿੰਦੀ ਨਹੀਂ, ਤੇ ਤੁਸੀਂ ਦੇਹਧਾਰੀ ਦੇ ਮੈਂ ਕੇ ਪੈਰੀਂ ਹੱਥ ਲਾਈ ਜਾਂਦੇ ਹੋ।
ਪਰ ਇੱਕ ਪਾਸੇ ਜਿਹੜੇ ਬਾਦਲ ਕੇ ਆ ਜਾਂ ਅਕਾਲੀ ਦਲ ਆ, ਇੱਕ ਪਾਸੇ ਉਹ ਸਿੱਖੀ ਤੇ ਪੰਥ ਦੀ ਗੱਲ ਕਰਦਾ ਹੈ ਤੇ ਦੂਜੇ ਪਾਸੇ ਦੇਹਧਾਰੀ ਗੁਰੂਆਂ ਦੇ ਨਾਲ ਉਹਨਾਂ ਦੀਆਂ ਯਾਰੀਆਂ ਨੇ। ਇਹ ਇਹ ਫਿਰ ਡਬਲ ਕਿਵੇਂ ਹੈ?
ਹੁਣ ਇਸੇ ਕਰਕੇ ਤਾਂ ਬਈ ਮੈਂ ਕਿ ਇਹ ਖਤਮ ਹੋਇਆ ਨਾ। ਹੁਣ ਬਾਦਲ ਕੇ ਕੀ ਆ, ਸਭ ਤੋਂ ਮੈਂ ਤਾਂ ਹੀ ਕਹਿਣਾ ਵੀ ਪੰਥ ਦੇ ਲੰਬੜਦਾਰ ਜਿਹੜੀ ਜਮਾਤ ਸੀ, ਠੀਕ ਹੈ ਨਾ, ਪੰਥ ਨੂੰ ਖਤਮ ਕਰਨ ਵਾਲੀ ਇਹ ਲੋਕ ਨੇ। ਹੁਣ ਇਹਨਾਂ ਬੰਦਿਆਂ ਨੇ ਸਭ ਤੋਂ ਦੇਖੋ ਸਰਮੌਰ ਤਿੰਨ ਸੰਸਥਾਵਾਂ ਸਾਡੀਆਂ ਸੀਗੀਆਂ, ਅਕਾਲ ਤਖਤ ਹੋ ਗਿਆ, ਐਸਜੀਪੀਸੀ ਹੋ ਗਈ ਤੇ ਸਭ ਤੋਂ ਵੱਡੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਸਾਡੀ ਮੰਗ ਹੈਗੀ ਹੈ ਜਜ਼ਬਾਤਾਂ ਦੀ ਤਰਜਮਾਨੀ ਕਰਦੀ ਸੀ। ਹੁਣ ਇਹਨਾਂ ਤਿੰਨਾਂ ਚੀਜ਼ਾਂ ਦੇ ਜਦੋਂ ਇਹ ਕਾਬਜ਼ ਹੋ ਗਏ, ਇਹਨਾਂ ਤਿੰਨੇ ਚੀਜ਼ਾਂ ਨੇ ਡੇਰੇਵਾਦ ਨੂੰ ਪ੍ਰਮੋਟ ਕੀਤਾ। ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਪਹਿਲਾਂ ਦੱਸਿਆ ਵੀ ਡੇਰੇਵਾਦ ਨੂੰ ਪ੍ਰਮੋਟ ਕੀਤਾ। ਸਾਡਾ ਜਥੇਦਾਰ ਜਾ ਕੇ ਕੀ ਆ, ਮੈਂ ਕਿਹਾ ਜਥੇਦਾਰ ਛੱਡੋ, ਥੋੜਾ ਚਿਰ ਪਹਿਲਾਂ ਬਈ ਇੱਕ ਹੋਰ ਡੇਰੇ ਦਾ ਰੌਲਾ ਪਿਆ ਸੀ, ਡੇਰਾ ਮਾ ਕੇ ਜਦੋਂ ਪਿੱਛੇ ਜੇ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਮਾ ਕੇ ਕਹਿੰਦੇ ਸਰੂਪ ਬਰਾਮਦ ਹੋਏ ਆ ਜੀ, ਉਦੋਂ ਵੀ ਇੱਕ ਡੇਰੇ ਦਾ ਜ਼ਿਕਰ ਆਇਆ ਸੀ।
ਉਹ ਡੇਰਾ ਬੰਗਾ ਦੇ ਕੋਲੇ ਹੈ।
ਡੇਰਾ ਬੰਗਾ ਦੇ ਕੋਲੇ ਆ। ਸ਼ਰੇਆਮ ਲੋਕਾਂ ਨੂੰ ਪਤਾ ਵੀ ਉੱਥੇ ਇੱਕ ਮਜ਼ਾਰ ਪਹਿਲਾਂ ਕਦੇ ਬਣੀ ਵੀ, ਉਹ ਤੇ ਲੋਕ ਮੱਥਾ ਟੇਕ ਕੇ, ਲੋਕ ਰਮਾਲਾ ਵੀ ਉੱਥੇ ਚੜਾ ਕੇ ਮੁੜ ਜਾਂਦੇ। ਗੁਰੂ ਘਰ ਤਾਂ ਕਹਿੰਦੇ ਵੀ ਵੀਹ ਪਰਸੈਂਟ ਲੋਕ ਵੀ ਅੱਗੇ ਜਾ ਕੇ ਮੱਥਾ ਨਹੀਂ ਟੇਕਦੇ। ਉੱਥੇ ਨਿਸ਼ਾਨ ਸਾਹਿਬ ਵੀ ਜਿਹੜੇ ਲੱਗੇ ਆ ਉੱਥੇ ਕੀ ਆ ਮੋਰ ਦੇ ਖੰਭ ਲਾਏ ਵੇ ਆ। ਤਾਂ ਉਸੇ ਕੋਈ ਗੁਰੂ ਘਰ 'ਚ ਜਾ ਕੇ ਬਾਦਲ ਕਾ ਲਾਣਾ ਕਿਵੇਂ ਕਹੀ ਜਾਂਦਾ ਵੀ ਇਹ ਸਹੀ ਹੈ ਜੀ? ਮੈਂ ਤਾਂ ਉੱਥੇ ਭਗਵੰਤ ਮਾਨ ਵੀ ਆਦਾ, ਮੈਂ ਕਿਹਾ ਸਾਰੇ ਜਿਹੜੇ ਇਹਨਾਂ ਦੀ ਪਾਰਟੀ ਉਹ ਵੀ ਸਟੈਂਡ ਲੂਜ਼ ਕਰ ਗਈ, ਠੀਕ ਹੈ ਨਾ, ਇਹ ਵੀ ਜਾ ਕੇ ਉੱਥੇ ਵਿਛ ਗਏ ਕਿਉਂਕਿ ਵੋਟ ਦਾ ਕੇ ਵੋਟ ਤੰਤਰ ਆ। ਹੁਣ ਮਸਲਾ ਇਹੀ ਹੋਇਆ ਖੜਾ ਵੀ ਬਾਦਲ ਕਿਆਂ ਨੇ ਵੋਟਾਂ ਦਾ ਮਾਰਿਆ ਨੇ, ਮੈਂ ਕਹਿਣਾ ਵੀ ਜਿੰਨਾ ਪੰਥ ਨੂੰ ਘਾਣ ਕੀਤਾ, ਮੈਂ ਕਹਿਣਾ ਵੀ ਦਿੱਲੀ ਮਾ ਕੇ ਹਕੂਮਤ ਸੀਗੀ ਉਹਨਾਂ ਨੇ ਪੰਥ ਨੂੰ ਕੀ ਆ ਬਾਹਰੋਂ ਸਿੱਧਾ ਅਟੈਕ ਕੀਤਾ, ਯਾਰ ਸਿੱਧੇ ਦੁਸ਼ਮਣਾਂ ਸੀ ਉਹਨਾਂ ਨੂੰ ਮੰਨਦੇ ਆ, ਜਿਹੜਾ ਨੇ ਅੰਦਰ ਬਹਿ ਕੇ ਪੰਥ ਨੂੰ ਮਾ ਕੇ ਖੋਰਾ ਲਾਇਆ, ਅੰਦਰ ਬਹਿ ਕੇ ਢਾਇਆ ਜਿਨ੍ਹਾਂ ਨੇ, ਇਹਨਾਂ ਨੇ ਅਕਾਲ ਤਖਤ ਨੂੰ ਅੰਦਰੋਂ ਢਾਇਆ ਬਈ। ਤੇ ਇਸੇ ਕਰਕੇ ਕੀ ਆ ਲੋਕਾਂ ਦੇ ਮਨ 'ਚ ਇੰਨੀ ਕੁ ਨਫ਼ਰਤ ਹੈਗੀ ਆ ਇਹਨਾਂ ਪ੍ਰਤੀ, ਇਸੇ ਕਰਕੇ ਜਿਹਦੇ ਨਾਲ ਜਾ ਕੇ ਖੜ ਜਾਂਦੇ ਆ ਉਸੇ ਦੀ ਮਾ ਕੇ ਹੁਣ ਲੋਕ ਧੀ ਭੈਣ ਇੱਕ ਕਰ ਦਿੰਦੇ ਆ। ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖੀ ਜਾਂਦੇ ਆ ਜਿੱਥੇ ਜਾ ਕੇ ਕਰਦੇ ਆ।